ਬੀਤੇ ਦਿਨੀ ਪਿੰਡ ਨੰਗਲ ਫਿਲੌਰ ਵਿਖੇ ਭਾਰਤੀ ਸੰਵਿਧਾਨ ਦੇ ਨਿਰਮਾਤਾ ਬਾਬਾ ਸਾਹਿਬ ਭੀਮਰਾਓ ਅੰਬੇਡਕਰਜੀ ਦੀ ਪ੍ਰਤਿਮਾ ਤੇ ਉਕਤ ਮਾਮਲੇ 'ਚ ਡੀਆਈਜੀ ਜਲੰਧਰ ਰੇਂਜ ਨਵੀਨ ਸਿੰਗਲਾ ਨੇ ਦੱਸਿਆ ਕਿ ਇਕੱਤੀ ਮਾਰਚ ਦੋ ਹਜ਼ਾਰ ਪੱਚੀ ਨੂੰ ਪਿੰਡ ਨੰਗਲ ਵਿਖੇ ਕੁਝ ਸ਼ਰਾਰਤੀ ਅਨਸਰਾਂ ਨੇ ਅੰਬੇਡਕਰ ਜੀ ਦੇ ਬੁੱਤ ਅੱਗੇ ਸ਼ੀਸ਼ੇ ਤੇ ਅਪਸ਼ਬਦ ਲਿਖ ਕੇ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਸੀ, ਜਿਸ ਤਹਿਤ ਮੁਕੱਦਮਾ ਨੰਬਰ ਪਚਾਸੀ ਧਾਰਾ ਦੋ ਸੌ ਨੜਿੰਨਵੇਂ ਇੱਕ ਸੌ ਤੇਰਾਂ ਬੀ ਐਨ ਐਸ ਤਹਿਤ ਦਰਜ ਕਰਕੇ ਪੁਲਿਸ ਦੀਆਂ ਟੀਮਾਂ ਨੇ ਦੋਸ਼ੀਆਂ ਨੂੰ ਟਰੇਸ ਕਰਕੇ ਤਿੰਨ ਅਪ੍ਰੈਲ ਦੋ ਹਜ਼ਾਰ ਪੱਚੀ ਨੂੰ ਮੁੱਖ ਦੋਸ਼ੀ ਸੁਖਵੀਰ ਸਿੰਘ ਉਰਫ ਰਾਜਨ ਪੁੱਤਰ ਨਰਿੰਦਰ ਸਿੰਘ ਅਤੇ ਅਵਤਾਰ ਸਿੰਘ ਉਰਫ ਤਾਰੀ ਪੁੱਤਰ ਪ੍ਰੇਮ ਸਿੰਘ ਵਾਸੀ ਨੂਰਪੁਰ ਚੱਠਾ ਥਾਣਾ ਨਕੋਦਰ ਨੂੰ ਗ੍ਰਿਫਤਾਰ ਕਰਕੇ ਵਾਰਦਾਤ ਮੌਕੇ ਵਰਤਿਆ ਮੋਟਰਸਾਈਕਲ ਅਤੇ ਚਾਰ ਮੋਬਾਈਲ ਫੋਨ ਬਰਾਮਦ ਕੀਤੇ ਹਨ। ਗ੍ਰਿਫਤਾਰ ਦੋਸ਼ੀਆਂ ਨੇ ਦੱਸਿਆ ਕਿ ਉਨ੍ਹਾਂ ਦੇ ਵਿਦੇਸ਼ਾਂ 'ਚ ਬੈਠੇ ਸਮਾਜ ਵਿਰੋਧੀ ਲੋਕਾਂ ਨਾਲ ਸੰਬੰਧ ਹਨ ਅਤੇ ਸੂਬੇ ਦਾ ਮਾਹੌਲ ਕਰਨ ਲਈ ਵਿਦੇਸ਼ਾਂ ਵਿੱਚੋਂ ਉਕਤਾਂ ਨੂੰ ਫੰਡ ਮੁਹੱਈਆ ਹੋ ਰਿਹਾ ਸੀ। ਦੋਸ਼ੀਆਂ ਨੇ ਮੰਨਿਆ ਕਿ ਪਿੰਡ ਨੰਗਲ ਵਿਖੇ ਨਸਲਵਾਦੀ ਨਾਰੇ ਲਿਖਣ ਤੋਂ ਪਹਿਲਾਂ ਉਨ੍ਹਾਂ ਨੇ ਫਰਵਰੀ ਦੋ ਹਜ਼ਾਰ ਪੱਚੀ ਵਿੱਚ ਸਕੂਲ ਅਤੇ ਬਿਰਜ ਤੇ ਖਾਲਿਸਤਾਨ ਹਿਮਾਇਤੀ ਨਾਰੇ ਲਿਖੇ ਸਨ। ਇਸੇ ਤਰ੍ਹਾਂ ਵੀਹ ਮਾਰਚ ਦੋ ਹਜ਼ਾਰ ਪੱਚੀ ਨੂੰ ਵੇਦਾਵੰਤੀ ਪਾਰਕ ਮੋਰਾਵਾਲੀ ਜ਼ਿਲ੍ਹਾ ਹੁਸ਼ਿਆਰਪੁਰ ਵਿੱਚ ਸਮਾਜ ਵਿਰੋਧੀ ਗਤੀਵਿਧੀਆਂ ਨੂੰ ਅੰਜਾਮ ਦਿੱਤਾ ਤੇ ਮਾਰਚ ਦੋ ਹਜ਼ਾਰ ਪੱਚੀ ਵਿੱਚ ਬੂਟਾ ਮੰਡੀ ਜਲੰਧਰ ਵਿਖੇ ਅੰਬੇਡਕਰ ਜੀ ਦੇ ਬੁੱਤ ਨੂੰ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਕੀਤੀ, ਜੋ ਅਸਫਲ ਰਹੀ। ਧਾਰਾਵਾਂ 'ਚ ਵਾਧਾ। ਥਾਣਾ ਫਿਲੌਰ ਵਿਖੇ ਦੋਸ਼ੀਆਂ ਖਿਲਾਫ ਦਰਜ ਮੁਕੱਦਮੇ 'ਚ ਧਾਰਾ ਦਸ ਅਤੇ ਤੇਰਾਂ ਯੂਏਪੀਏ ਏਕੜ ਦਾ ਵਾਧਾ ਕਰਕੇ ਬਾਰੀਕੀ ਨਾਲ ਜਾਂਚ ਕੀਤੀ ਜਾ ਰਹੀ ਹੈ। ਦੋਸ਼ੀਆਂ ਨੂੰ ਅਦਾਲਤ 'ਚ ਪੇਸ਼ ਕਰਕੇ ਪੁਲਿਸ ਰਿਮਾਂਡ ਹਾਸਲ ਕਰਕੇ ਇਸ ਸਾਰੇ ਨੈਟਵਰਕ ਦਾ ਪਰਦਾਫਾਸ਼ ਕੀਤਾ ਜਾਵੇਗਾ। ਕੈਮਰਾਮੈਨ ਵਿਜੈਮਾਨ ਦੇ ਨਾਲ ਫਿਲੌਰ ਤੋਂ ਰਾਜਕੁਮਾਰ ਨੰਗਲ ਦੀ ਖਾਸ ਰਿਪੋਰਟ।
ਸੋਰੀ ਸਾਹਿਬ, ਪੰਦਰਾਂ ਮਿੰਟ ਦਿਓ ਮਾੜੇ ਜਿਹਾ, ਇੱਕ ਮਿੰਟ ਕਵਰੇਜ ਕਰ ਲਿਓ।
ਇੱਕ ਮਿੰਟ, ਇੱਕ ਸਰ, ਮਾੜਾ ਜਿਹਾ, thank you.
ਦੇ ਫਿਗਰ ਹੋਏ ਆ ਜਿਹੜੇ ਫੋਰਨ ਸੋਇਲ ਤੋਂ ਆਪਰੇਟ ਕਰ ਰਹੇ ਸੀਗੇ, ਇਹਨਾਂ ਨੂੰ ਫੰਡਿੰਗ ਕਰ ਰਹੇ ਸੀ। ਬੇਸਿਕਲੀ ਪੰਨੂ ਨੇ ਜਿਵੇਂ ਕਿ ਵੀਡੀਓ ਅਪਲੋਡ ਕੀਤਾ, ਇਹਦੀ ਜ਼ਿੰਮੇਵਾਰੀ।
ਕੋਈ ਨਹੀਂ।
ਇਕੱਤੀ ਮਾਰਚ ਮਾਰਚ ਨੂੰ ਇਹ ਵਾਰਦਾਤ ਦੋ ਹਜ਼ਾਰ ਪੱਚੀ ਨੂੰ ਹੋਈ ਸੀ। ਇਹਦੇ ਵਿੱਚ ਬੇਸਿਕਲੀ ਸਾਡਾ ਪਿੰਡ ਹੈਗਾ ਨੰਗਲ।
ਬਾਦਲ, ਬਾਦਲ, ਬਾਦਲ।
ਇੱਕ ਮਿੰਟ, ਇੱਕ ਮਿੰਟ ਸਰ, ਮਾੜਾ ਜਿਹਾ। Thank you. ਕੋਈ ਨਹੀਂ।
ਮਾਰਚ ਦੋ ਹਜ਼ਾਰ ਪੱਚੀ ਨੂੰ ਪਿੰਡ ਨੰਗਲ, ਥਾਣਾ ਫਿਲੌਰ ਦੇ ਵਿੱਚ ਕੁਝ ਸ਼ਰਾਰਤੀ ਅਨਸਰਾਂ ਵੱਲੋਂ ਡਾਕਟਰ ਅੰਬੇਦਕਰ ਸਾਹਿਬ ਦੇ ਸਟੈਚੂ ਨੂੰ ਅ, ਜਿਹੜਾ ਹੈਗਾ ਹੈ, ਉਹਦੇ ਵਿੱਚ ਉਹਦੇ ਉੱਤੇ ਗ੍ਰੈਫਿਟੀ ਔਰ ਆਬਜੈਕਸ਼ਨੇਬਲ ਕੰਟੈਂਟ ਲਿਖਿਆ। ਉਹਦੇ ਵਿੱਚ ਅਸੀਂ ਇਮੀਡੀਏਟਲੀ ਦੋ ਸੌ ਨੜਿੰਨਵੇਂ, ਇੱਕ ਸੌ ਤੇਰਾਂ ਬੀਐਨਐਸ ਚ ਪਰਚਾ ਦਰਜ ਕੀਤਾ ਔਰ ਅੱਜ early morning based on human and technical intelligence ਅਸੀਂ ਦੋ ਬੰਦੇ ਅਰੈਸਟ ਕੀਤੇ ਆ। ਉਹਦੇ ਵਿੱਚੋਂ ਜਿਹੜਾ ਮੇਨ ਕਲਪ੍ਰਿਟ ਹੈਗਾ, ਇੱਕ ਦਾ ਨਾਮ ਹੈਗਾ ਸੁਖਬੀਰ ਸਿੰਘ, ਇਹ ਨੂਰਪੁਰ ਚੱਠੇ ਦਾ ਰਹਿਣ ਵਾਲਾ ਹੈ, ਪੀਐਸ ਨਕੋਦਰ। ਦੂਸਰਾ ਇਹਦਾ ਜਿਹੜਾ ਸਾਥੀ ਹੈਗਾ ਅਵਤਾਰ ਸਿੰਘ, ਉਹ ਵੀ ਨੂਰਪੁਰ ਚੱਠੇ ਦਾ ਹੈਗਾ। ਅਸੀਂ ਅੱਜ ਇਹਨਾਂ ਦੋਨਾਂ ਨੂੰ ਅਰੈਸਟ ਕੀਤਾ ਹੈਗਾ ਔਰ ਇਹਨਾਂ ਤੋਂ ਇੱਕ ਮੋਟਰਸਾਈਕਲ ਔਰ ਚਾਰ ਮੋਬਾਈਲ ਫੋਨ ਰਿਕਵਰ ਕੀਤੇ ਹੈ। ਇਸ ਦੇ ਨਾਲ ਹੀ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਤੋਂ ਪਤਾ ਲੱਗਿਆ ਇਹਨਾਂ ਨੇ ਕੁਝ ਹੋਰ ਵਾਰਦਾਤਾਂ ਨੂੰ ਵੀ ਅੰਜਾਮ ਦਿੱਤਾ ਹੈਗਾ। ਪਿਛਲੇ ਦੋ ਤਿੰਨ ਮਹੀਨਿਆਂ ਤੋਂ ਇਹ ਜਿਹੜੇ ਸੀਗੇ ਐਕਟਿਵ ਸੀਗੇ ਸਾਡੇ ਏਰੀਏ 'ਚ। ਉਹਦੇ ਵਿੱਚ ਇਹਨਾਂ ਨੇ ਫਰਵਰੀ ਦੋ ਹਜ਼ਾਰ ਪੱਚੀ 'ਚ ਨਕੋਦਰ ਇੱਕ ਸਕੂਲ ਦੇ ਉੱਤੇ ਗ੍ਰੈਫਿਟੀ ਔਰ ਖਾਲਿਸਤਾਨ ਵਗੈਰਾ ਦੇ ਸਲੋਗਨਸ ਲਿਖੇ। ਇਸ ਤੋਂ ਇਲਾਵਾ ਛੱਬੀ ਮਾਰਚ ਦੋ ਹਜ਼ਾਰ ਪੱਚੀ ਨੂੰ ਇਹਨਾਂ ਨੇ ਮੋਰਾਂਵਾਲੀ, ਜ਼ਿਲ੍ਹਾ ਹੁਸ਼ਿਆਰਪੁਰ 'ਚ ਅ, ਇਸ ਤਰ੍ਹਾਂ ਦੀ ਗਤੀਵਿਧੀ ਨੂੰ ਅੰਜਾਮ ਦਿੱਤਾ ਔਰ ਮਾਰਚ ਦੋ ਹਜ਼ਾਰ ਪੱਚੀ ਬੂਟਾ ਮੰਡੀ ਜਲੰਧਰ ਇਹਨਾਂ ਨੇ ਡਾਕਟਰ ਅੰਬੇਦਕਰ ਜੀ ਦੇ ਬੁੱਤ ਨੂੰ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਕੀਤੀ, ਲੇਕਿਨ ਪੁਲਿਸ ਦੀ ਮੁਸਤੈਦੀ ਕਾਰਨ ਇਹ ਨਹੀਂ ਹੋ ਸਕੀ ਵਾਰਦਾਤ। ਔਰ ਇਹਨਾਂ ਦੀ ਫਰਦਰ ਅਸੀਂ ਜਿਹੜਾ ਹੈਗਾ ਰਿਮਾਂਡ ਲੈ ਕੇ ਅੱਜ ਅ, ਪੁੱਛਤਾਛ ਕਰਾਂਗੇ। ਦੋ ਬੰਦੇ ਸਾਨੂੰ ਹੋਰ ਫਿਗਰ ਹੋਏ ਆ ਜਿਹੜੇ ਫੋਰਨ ਸੋਇਲ ਤੋਂ ਆਪਰੇਟ ਕਰ ਰਹੇ ਆ ਔਰ ਇਹਨਾਂ ਨੂੰ ਫੰਡਿੰਗ ਉਹ ਜਿਹੜੇ ਕਰਦੇ ਸੀਗੇ। ਅ, ਇਸ ਦੇ ਨਾਲ ਹੀ ਇਹਦੇ ਵਿੱਚ ਸਟ੍ਰਿੰਜੈਂਟ ਯੂਆਪਾ ਦੇ ਸੈਕਸ਼ਨਸ ਲਗਾਏ ਆ ਔਰ ਇਹਦੇ ਵਿੱਚ ਜਲਦੀ ਇਹਦੀ ਤਫਤੀਸ਼ ਕੰਪਲੀਟ ਕਰਕੇ ਇਹਨੂੰ ਲੌਜੀਕਲ ਐਂਡ ਤੱਕ ਲੈ ਕੇ ਜਾਵਾਂਗੇ।
ਸਰ, ਇਹ ਪਤਾ ਲੱਗਾ ਕਿ ਕਿੰਨੇ ਕੁ ਕੋਈ ਸੀਸੀਟੀਵੀ ਸਾਹਮਣੇ ਆਈ ਹੋਵੇ ਕਿ ਕਿੰਨੇ ਕੁ ਟਾਈਮ ਦੇ ਵਿੱਚ ਇਹਨਾਂ ਨੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਹੈ?
ਦੇਖੋ, ਜਿਹੜੀ ਜਿਹੜੀ ਅ, ਇਹ ਅਸੀਂ ਇਨਵੈਸਟੀਗੇਸ਼ਨ ਕੀਤੀ ਹੈ ਔਰ ਇਹਨਾਂ ਤੱਕ ਪਹੁੰਚੇ ਹਾਂ, ਪੰਜਾਹ ਕਿਲੋਮੀਟਰ ਸੀਸੀਟੀਵੀ ਟ੍ਰੇਲ ਜਿਹੜੀ ਫੋਲੋ ਕਰਕੇ ਇਹਨਾਂ ਨੂੰ ਫੜਿਆ ਗਿਆ based on technical and human intelligence। ਔਰ ਜਿਹੜੀ ਸਾਡੀ ਮੁੱਢਲੀ ਤਫਤੀਸ਼ ਹੈ, ਉਹਦੇ ਵਿੱਚ ਇਹ ਪਤਾ ਲੱਗਿਆ ਕਿ ਤਿੰਨ ਸਾਢੇ ਤਿੰਨ ਮਹੀਨੇ ਤੋਂ ਇਹ ਐਕਟਿਵ ਸੀਗੇ ਔਰ ਇਹਨਾਂ ਨੇ ਕਈ ਵਾਰਦਾਤਾਂ ਨੂੰ ਹੋਰ ਵੀ ਅੰਜਾਮ ਅ, ਦੇਣਾ ਸੀਗਾ।
ਸਰ, ਇਹਨਾਂ ਦਾ ਰਾਬਤਾ ਕਿੱਦਾਂ ਬਣਿਆ ਪੰਨੂ ਦੇ ਨਾਲ? ਕਿੱਦਾਂ ਚੈਨ ਕਲੀਅਰ ਬਣਾਇਆ?
ਉਹ ਦੇਖੋ, ਇਨਵੈਸਟੀਗੇਸ਼ਨ ਦਾ ਪਾਰਟ ਹੈਗਾ, ਹਜੇ ਬੜੀ ਮੁੱਢਲੀ ਸਟੇਜ ਤੇ ਹੈਗੇ। ਇਹ ਸਾਰੀ ਜਿਹੜੇ ਕੁਐਸਚਨਸ ਹੈ, ਅੱਜ ਅਸੀਂ ਅ, ਵੱਧ ਤੋਂ ਵੱਧ ਇਹ, ਕਿਉਂਕਿ ਇਸ 'ਚ ਯੂਆਪਾ ਲੱਗਿਆ ਹੋਇਆ, ਸਾਨੂੰ ਰਿਮਾਂਡ ਕਾਫੀ ਮਿਲਣਾ ਹੈਗਾ, ਉਹਦੇ ਵਿੱਚ ਕੁਐਸਚਨਸ ਕਲੀਅਰ ਹੋ ਜਾਣਗੇ।
ਸਰ, ਦੋ ਚੀਜ਼ਾਂ ਕਲੀਅਰ ਕਰਿਓ ਕਿ ਕਿਹੜੇ ਵੇਲੇ ਜਿਹੜਾ ਹੈ ਕਿ ਵਾਰਦਾਤ ਨੂੰ ਕਰਦੇ ਸੀ? ਅਰਲੀ ਮਾਰਨਿੰਗ ਰਾਤ ਨੂੰ ਕਰਕੇ ਚਲੇ ਜਾਂਦੇ ਸੀਗੇ? ਤੇ ਖਾਸ ਤੌਰ ਤੇ ਜਿਹੜਾ ਵਹੀਕਲ ਵੀ ਤੁਸੀਂ ਟ੍ਰੇਸ ਕੀਤਾ ਹੈ, ਸੇਮ ਉਹ ਵੀ ਵਰਤਿਆ ਗਿਆ ਸਾਰੀਆਂ ਵਾਰ?
ਜੀ ਸਰ। ਸੇਮ ਵਾਰਦਾਤ, ਸੇਮ ਵਹੀਕਲ ਇਹ ਯੂਜ਼ ਕਰ ਰਹੇ ਸੀਗੇ, ਮੋਬਾਈਲ ਫੋਨ ਵੀ ਸੇਮ ਯੂਜ਼ ਕਰ ਰਹੇ ਸੀ ਔਰ ਅਰਲੀ ਮਾਰਨਿੰਗ ਜਦੋਂ ਇਹਨਾਂ ਨੂੰ ਹੁੰਦਾ ਕਿ ਕੋਈ ਨਹੀਂ ਹੈਗਾ ਉੱਥੇ, ਸੁਨਸਾਨ ਹੈ, ਤਾਂ ਉਦੋਂ ਇਹ ਵਾਰਦਾਤ ਨੂੰ ਅੰਜਾਮ ਦਿੰਦੇ ਸੀ।
ਜਿਹੜੇ ਇਹਨਾਂ ਕੋਲ ਮੋਬਾਈਲ ਮਿਲੇ ਨੇ, ਜਿੰਨੇ ਵੀ ਇਹਨਾਂ ਦੇ ਹੈਂਡਲਰ ਬਾਹਰ ਬੈਠੇ ਨੇ, ਉਹਨਾਂ ਦਾ ਕਿਸੇ ਪਾਰਟਿਕੂਲਰ ਐਪ ਦੇ ਜ਼ਰੀਏ ਸੀ, WhatsApp ਸੀ, Instagram ਸੀ ਜਾਂ
ਦੇਖੋ, ਮੋਬਾਈਲ ਮੋਬਾਈਲ ਫੋਰੈਂਸਿਕਸ ਔਰ ਐਨਾਲਿਸਿਸ ਕਰਕੇ ਉਸ ਕੰਕਲੂਜਨ ਤੇ ਪਹੁੰਚਾਂਗੇ।
ਤੁਹਾਨੂੰ ਕੀ ਲੱਗਦਾ ਹੈ ਕਿ ਕਿਹੜਾ ਮੀਡੀਅਮ ਮੀਡੀਅਮ ਕਿਹੜਾ ਹੋਏਗਾ?
ਦੇਖੋ, ਕਈ ਕਈ ਤਰ੍ਹਾਂ ਦੀ ਐਪਸ ਹੈਗੀਆਂ ਜਿਹੜੀਆਂ ਮਤਲਬ ਥੋੜਾ ਮੁਸ਼ਕਿਲ ਹੈ ਉਹਦਾ ਡੇਟਾ ਲਾਅ ਐਨਫੋਰਸਮੈਂਟ ਏਜੰਸੀਜ਼ ਨੂੰ ਮਿਲਣਾ, ਤੇ ਉਹੀ ਇਹ ਜਨਰਲੀ ਐਪਸ ਯੂਜ਼ ਕਰਦੇ ਆ ਤਾਂ ਕਿ ਮਤਲਬ ਇਵੇਡ ਕਰ ਸਕਣ arrest.
Amritsar ਜਿਹੜਾ ਇੰਸੀਡੈਂਟ ਹੋਇਆ ਸੀ, ਉਹਨਾਂ ਦੇ ਉਹਦੇ ਨਾਲ ਇਹਨਾਂ ਦਾ ਕੋਈ ਕਨੈਕਸ਼ਨ ਹੈ?
One by one please. ਹਾਂਜੀ,
ਅੰਮ੍ਰਿਤਸਰ ਜਿਹੜਾ ਇੰਸੀਡੈਂਟ ਹੋਇਆ ਸੀ, ਉਹਦੇ ਵਿੱਚ were these guys involved?
Amritsar ਵਾਲੇ ਇਨਸੀਡੈਂਟ ਜਿਹਦੇ ਨਾਲ ਹਜੇ ਤੱਕ ਕੋਈ ਇਹ, ਨਹੀਂ ਇਹਨਾਂ ਦਾ ਕਨੈਕਸ਼ਨ ਆਇਆ।
ਕੁਝ ਪਹਿਲਾਂ ਕੁਝ ਪਹਿਲਾਂ ਘਟਨਾਵਾਂ ਨੂੰ ਵੀ ਅੰਜਾਮ ਦਿੱਤਾ ਗਿਆ ਸੀ, ਕਿਉਂਕਿ ਦੇਵੀ ਮੰਦਰ ਦੇ ਬਾਹਰ ਵੀ ਲਿਖਾਇਆ ਲਿਖਿਆ ਗਿਆ ਸੀ ਸੀਏਪੀ ਦੀਵਾਰ ਦੇ ਬਾਹਰ।
ਦੇਵੀ ਤਲਾਬ ਵਾਲਾ ਮੰਦਿਰ ਵਾਲੀ ਹਜੇ ਨਹੀਂ ਫਿਗਰ ਹੋਈ ਜੀ।
ਚੀਜ਼ ਹੋਰ ਕਲੀਅਰ ਕਰੋ ਕਿ ਸਿਰਫ ਨਾਰੇ ਲਿਖਣ ਦੀ ਇਹਨਾਂ ਨੂੰ ਟਾਰਗੇਟ ਹੁੰਦਾ ਸੀਗਾ ਕਿ ਭੰਨ ਤੋੜ ਦਾ ਵੀ ਕੁਝ ਐਸਾ?
ਦੇਖੋ, they have escalated it to ਭੰਨਤੋੜ and this thing.
ਅੱਛਾ, ਦੋਨੇ ਚੀਜ਼ਾਂ।
Initially they might have begun with ਨਾਰਾ ਲਿਖਣਾ, ਖਾਲਿਸਤਾਨ ਜ਼ਿੰਦਾਬਾਦ ਐਂਡ ਆਲ। ਉਸ ਤੋਂ ਬਾਅਦ ਇਹ ਐਸਕੇਲੇਟ ਕਰ ਰਹੇ ਸੀ, ਕਿਉਂਕਿ ਜਦੋਂ ਕ੍ਰਿਮੀਨਲ ਕਈ ਵਾਰ ਨਹੀਂ ਫੜਿਆ ਜਾਂਦਾ ਤਾਂ ਉਹ ਗ੍ਰੈਜੂਏਟ ਕਰਕੇ ਫਿਰ ਵੱਡਾ ਕ੍ਰਾਈਮ ਕਰਨ ਦੀ ਕੋਸ਼ਿਸ਼ ਕਰਦਾ ਹੈ।
ਪੁਲਿਸ ਨੂੰ ਲੱਗਦਾ ਕਿ ਸਾਰੇ ਐਂਗਲ ਦੇ ਪੰਨੂ ਦੇ ਨਾਲ ਹੀ ਜੁੜੇ ਹੋਏ ਨੇ ਚਾਰ ਪੰਜ ਜਿੰਨੇ ਤੁਸੀਂ ਟ੍ਰੇਸ ਕੀਤੇ?
ਨਹੀਂ, ਬਿਲਕੁਲ, ਇਹ ਤਾਂ ਪੰਨੂ ਨੇ ਆਪਣੀ ਵੀਡੀਓ ਪਾਈ ਹੈਗੀ ਹੈ। This this is directly linked with Pannu, ਜਿਹਨੇ ਉਹਨੇ ਉਹਦੇ ਵਿੱਚ ਉਹਨੇ ਥ੍ਰੈਟ ਵੀ ਕੀਤਾ ਹੈਗਾ ਚੌਦਾਂ ਅਪ੍ਰੈਲ ਤੱਕ।
ਤੁਸੀਂ ਕਿਹਾ ਸੀ ਰਵਿਦਾਸ ਚੌਂਕ ਵੀ ਇਹਨਾਂ ਨੇ ਤੋੜ ਭੰਨ ਕਰਨੀ ਸੀ, ਉਹਦੇ ਬਾਰੇ ਕੀ ਹੋਇਆ?
ਇਹਨਾਂ ਨੇ ਕਰਨੀ ਸੀਗੀ ਜੀ, ਲੇਕਿਨ ਇਹਨਾਂ ਨੂੰ ਫੜ ਲਿਆ, ਤਾਂ ਹੁਣ ਤਾਂ ਮਤਲਬ ਇਹ ਹੁਣ ਜੇਲ੍ਹ ਦੀ ਹਵਾ ਖਾਣਗੇ। ਮਿਸਗਾਈਡਡ ਵੀ ਹੈਗੇ ਔਰ ਮੇਨ ਮੋਟਿਵ ਇਹਨਾਂ ਦਾ ਪੈਸੇ ਹੈ।
ਫੈਮਿਲੀ ਬੈਕਗ੍ਰਾਉਂਡ ਕਿੱਦਾਂ ਦਾ ਹੈਗਾ ਸਰ ਇਹਨਾਂ ਦਾ?
ਸਿਰਫ ਦੋ ਜਣੇ ਇਹਨਾਂ ਦੇ ਨਾਲ ਹੋਰ ਵੀ ਹੈ? ਇਹ ਸਿਰਫ ਦੋ ਜਣੇ?
ਇਹ ਦੋ ਜਾਣੇ ਫਿਲਹਾਲ ਅਸੀਂ ਅਰੈਸਟ ਕਰ ਲਏ ਹਾਂ। ਜਿਹੜਾ ਇਹਨਾਂ ਦਾ ਫੋਰਨ ਕੰਟੈਕਟਸ ਹੈਗੇ ਆ, ਉਹਨਾਂ ਦੀ ਫਾਈਨੈਂਸ਼ੀਅਲ ਤੇ ਬਾਕੀ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ।
ਸਮੱਗਰੀ ਮਿਲੀ ਹੈ ਇਹਨਾਂ ਕੋਲੋਂ ਕੁਛ, ਕੋਈ ਜਿਹੜੇ ਪਤਾ ਨਹੀਂ ਕੰਪਲੇਂਟ ਵਗੈਰਾ?
ਉਹ ਉਹਨਾਂ ਦਾ ਫਰਦਰ ਜਿਹੜੀ ਪੁੱਛਤਾਛ ਕਰਾਂਗੇ ਜੀ। ਜੇ ਇਹਨਾਂ ਨੇ ਕਿਤੇ ਹਾਈਡ ਕੀਤੀ ਹੈ ਤਾਂ ਉਹ ਜ਼ਰੂਰ ਅਸੀਂ ਇਹ ਫਿਰ ਅੱਗੇ ਤੁਹਾਡੇ ਨਾਲ ਸਾਂਝੀ ਕਰਾਂਗੇ।
ਕੋਈ ਕੋਈ ਵੈਪਨ ਵੀ ਕੋਈ ਵੈਪਨ we recover ਹੋਇਆ ਨਾ?
Including the grenade attack
ਨਹੀਂ, ਚਾਰ ਮੋਬਾਈਲ ਫੋਨ ਮਿਲੇ ਆ ਔਰ ਇੱਕ ਮੋਟਰਸਾਈਕਲ ਰਿਕਵਰ ਹੋਇਆ।
Grenade attack ਨੂੰ ਮਿਲਾ ਕੇ ਇਸ Second, you know, there are so many things happening which are being operated from the overseas. So is the police taking special measures ਕਿ overseas ਦੇ ਜਿਹੜੇ ਬੈਠੇ ਨੇ ਲੋਕ, ਉਹਨਾਂ ਨੂੰ ਕਿੱਦਾਂ ਉਜਾਗਰ ਕੀਤਾ ਜਾਵੇ? How will the police manage it? Because there are
ਦੇਖੋ, ਓਵਰਸੀਜ਼ ਵਾਲੇ ਉਦੋਂ ਤੱਕ ਹੀ actively they can commit crime till they get foot soldiers ਹੈ। ਜਦੋਂ ਉਹਨਾਂ ਨੂੰ ਕੁਝ ਮਿਸਗਾਈਡਡ ਜਾਂ ਅ, ਇਸ ਤਰ੍ਹਾਂ ਦੇ ਯੂਥ ਉਹਨਾਂ ਨੂੰ ਮਿਲਦਾ ਹੈ, ਉਦੋਂ ਤੱਕ ਹੀ ਉਹ ਕ੍ਰਾਈਮ ਕਰ ਸਕਦੇ ਆ। ਤਾਂ ਕਿਤੇ ਨਾ ਕਿਤੇ ਜਿਹੜਾ ਹੈਗਾ ਸਾਨੂੰ ਇਹ, ਅ, ਮਤਲਬ ਉਸ ਪੁਆਇੰਟ ਆਫ View ਨਾਲ ਵੀ ਇਸ ਚੀਜ਼ ਨੂੰ ਦੇਖਣਾ ਪਏਗਾ।
ਸਰ, ਫੈਮਿਲੀ ਬੈਕਗ੍ਰਾਉਂਡ ਦੇ ਜਿਹੜੇ ਦੋਨੋਂ ਨੇ, ਇਹਨਾਂ ਦਾ ਕਿਵੇਂ ਦਾ, ਮਤਲਬ ਨਾਰਮਲ ਫੈਮਿਲੀ ਤੋਂ ਨੇ ਜਾਂ ਫਿਰ ਮਤਲਬ ਪੈ- ਪੈਸੇ ਦੀ ਇਨਵੋਲਵਮੈਂਟ?
ਹਾਂਜੀ, ਨਹੀਂ, normal family, basically normal family backgrounds ਤੋਂ, ਪਰ ਈਜ਼ੀ ਮਨੀ ਅੱਜਕੱਲ ਜਿਹੜਾ ਨਾਰਮਲ ਫੈਮਿਲੀ ਬੈਕਗ੍ਰਾਉਂਡ ਤੋਂ ਬਾਅਦ ਵੀ ਈਜ਼ੀ ਮਨੀ ਜਿਹੜਾ ਲੋਕ ਲੱਭਣ ਲੱਗ ਜਾਂਦੇ ਆ, ਕਿਤੇ ਨਾ ਕਿਤੇ ਫਿਰ ਉਹਦੇ ਵਿੱਚ ਉਹ ਕ੍ਰਾਈਮ ਕਰ ਬੈਠਦੇ।
ਸਰ, ਵੈਪਨ ਵਗੈਰਾ
ਨਹੀਂ, ਵੈਪਨ ਹਜੇ ਰਿਕਵਰ ਨਹੀਂ ਹੋਇਆ, ਫਰਦਰ ਇਹਨਾਂ ਦੀ ਪੁੱਛਤਾਛ ਅਸੀਂ ਕਰਾਂਗੇ।
ਲਾਸਟ ਸਵਾਲ ਹੈ, ਚੌਦਾਂ ਅਪ੍ਰੈਲ ਨੂੰ ਲੈ ਕੇ ਪੁਲਿਸ ਦੀ ਹੁਣ ਕੀ ਤਿਆਰੀ ਹੈ ਔਰ ਸਿਕਿਉਰਿਟੀ ਨੂੰ ਲੈ ਕੇ ਖਾਸ ਤੌਰ ਤੇ ਕੀ ਪ੍ਰਬੰਧ ਹੈ ਪੁਲਿਸ ਵੱਲੋਂ ਕੀਤੇ ਗਏ?
ਪੰਤਾਲੀ ਜਗ੍ਹਾ ਆਪਣੇ
ਹਾਂਜੀ, fifty six fifty six.
ਛਪੰਜਾ ਜਗ੍ਹਾ ਜਿਹੜਾ ਹੈਗਾ ਸਾਡੇ ਇਹ ਇਸ ਤਰ੍ਹਾਂ ਦੇ ਅੰਬੇਦਕਰ ਸਾਹਿਬ ਦੇ ਔਰ ਬਾਕੀ ਸਟੈਚੂਜ਼ ਵਗੈਰਾ ਹੈਗੇ ਆ। ਅਸੀਂ ਇਹਨਾਂ ਨੂੰ ਸੀਸੀਟੀਵੀ ਫੁਟੇਜ ਰਾਹੀਂ, ਪੈਟਰੋਲਿੰਗ ਰਾਹੀਂ ਔਰ ਠਿਕਰੀ ਪਹਿਰਾ ਰਾਹੀਂ ਅਸੀਂ ਕਵਰ ਕਰ ਰਹੇ ਹਾਂ ਔਰ will make sure ਕਿ ਇਸ ਤਰ੍ਹਾਂ ਦੀ ਘਟਨਾ ਨਾ ਹੋਵੇ। Thank you.